ਪੰਜਾਬ ਪੱਧਰ ਦੇ ਜਿਹੜੇ ਦੋ ਵੱਡੇ ਅਹੁਦੇ ਨੇ, ਇੱਕ ਮੁੱਖ ਮੰਤਰੀ, ਇੱਕ governor ਸਾਹਿਬ, ਦੋਨਾਂ ਦਾ ਇੱਕੋ ਜਹਾਜ਼ ਤੇ ਸਫ਼ਰ ਕਰਨਾ, ਇੱਕੋ ਥਾਂ ਤੇ ਫੇਰੀ ਪਾਉਣੀ ਅੰਮ੍ਰਿਤਸਰ ਦੀ, ਇਹ ਸੰਕੇਤ ਕੀ ਦੇਣ ਦੀ ਕੋਸ਼ਿਸ਼ ਹੈ ਕਿ ਪਹਿਲਾਂ ਜੋ ਵਿੱਥ ਪਈ ਰਹੀ ਉਹ ਹੁਣ ਘਟਣ ਜਾ ਰਹੀ ਹੈ? ਕੀ ਪੰਜਾਬ ਸੂਬੇ ਦੇ ਭਲੇ ਦੀ ਇਹ ਗੱਲ ਹੋਣ ਜਾ ਰਹੀ ਹੈ? ਅੱਜ ਦੀ ਜਿਹੜੀ ਤਸਵੀਰ ਸੀ ਉਹ ਬੜੀ ਦਿਲਚਸਪ ਬਣੀ ਰਹੀ।
ਅੱਛੀ ਗੱਲ ਹੈ, ਪੰਜਾਬ ਵਾਸਤੇ ਵੀ ਚੰਗੀ ਸੰਕੇਤ ਔਰ aam aadmi party ਦੀ ਸਰਕਾਰ ਵਾਸਤੇ ਵੀ ਚੰਗੇ ਸੰਕੇਤ ਹੈ। ਦੇਖੋ, ਦੋਨੇ ਸੰਵਿਧਾਨਕ ਅਹੁਦਿਆਂ ਤੇ ਨੇ, ਇੱਕ ਨੇ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਹੈਗਾ, ਉਹ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਨੇ। ਇੱਕ ਨੇ ਸੰਵਿਧਾਨ ਦੇ ਰਾਖੀ ਕਰਨੀ ਹੈਗੀ ਆ ਕਿ ਉਸ ਸੂਬੇ ਦੇ ਵਿੱਚ ਸੰਵਿਧਾਨ ਦੀ ਉਲੰਘਣਾ ਤੇ ਨਹੀਂ ਹੋ ਰਹੀ, ਉਹਨੂੰ governor ਕਹਿੰਦੇ ਨੇ, ਜਿਹੜਾ ਰਾਸ਼ਟਰਪਤੀ ਵੱਲੋਂ ਲਗਾਇਆ ਜਾਂਦਾ। ਉਹ ਇਹ ਚੰਗੀ ਗੱਲ ਹੈ ਕਿ ਇਸ ਤੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਪਹਿਲਾਂ ਜਿੰਨੇ ਵੀ ਅਗਰ ਆਪਾਂ 1966 ਤੋਂ ਗੱਲ ਕੀਤੀ ਜਾਵੇ, ਜਿਹੜਾ ਨਵਾਂ ਪੰਜਾਬ ਜਿਹਨੂੰ ਕਹਿੰਦੇ ਹੈਗੇ, ਉਦੋਂ ਤੋਂ ਲੈ ਕੇ ਹੁਣ ਤੱਕ ਕਿਸੇ governor ਦੀ ਤੇ ਮੁੱਖ ਮੰਤਰੀ ਦੀ ਨਹੀਂ ਵਿਗੜੀ ਹੈਗੀ, ਜਿਹੜੀ 76 ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਇੱਕ ਰਾਜਪਾਲ ਤੇ ਇੱਕ ਮੁੱਖ ਮੰਤਰੀ ਦੇ ਵਿਚਕਾਰ ਵਿਗੜੀ ਉਹ ਸਨ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਔਰ ਬਨਵਾਰੀ ਲਾਲ ਪੁਰੋਹਿਤ ਸਾਹਿਬ। 36 ਦਾ ਅੰਕੜਾ ਰਿਹਾ, ਜਾਂ ਕਹਿ ਲਓ ਕਿ ਸ਼ਰੀਕੇਬਾਜ਼ੀ ਰਹੀ, ਜਾਂ ਲੈ ਲਓ ਕਿ ਦਰਾਣੀ ਜਠਾਣੀ ਵਾਲਾ ਜਾਂ ਨੌ ਸੱਸ ਵਾਲਾ ਇਹ ਰਿਹਾ ਇਹਨਾਂ ਦੇ ਵਿਚਕਾਰ ਵਿਹਾਰ। ਹੁਣ ਚੰਗੀ ਗੱਲ ਹੈ ਕਿ ਨਵੇਂ governor ਆਏ ਨੇ gulab chand kataria ਸਾਹਿਬ, ਅੱਜ ਗੁਰੂ ਘਰ ਜਾ ਕੇ ਨਤਮਸਤਕ ਹੋਏ ਨੇ, ਆਸ਼ੀਰਵਾਦ ਪ੍ਰਾਪਤ ਕੀਤਾ ਹੋਊਗਾ ਔਰ ਪੰਜਾਬ ਵਾਸਤੇ ਚੰਗੇ ਪੰਜਾਬ ਵਾਸਤੇ ਦੀ ਕਾਮਨਾ ਵੀ ਕੀਤੀ ਹੋਊ। ਇਹ ਚੰਗੇ ਗੱਲ ਹੈ ਕਿਉਂਕਿ ਤੁਹਾਡਾ aam aadmi party ਦੀ ਸਰਕਾਰ ਦਾ ਇੱਟ ਖੜੱਕਾ ਅਕਾਲੀ ਦਲ ਨਾਲ ਹੋ ਸਕਦਾ, ਕਾਂਗਰਸ ਪਾਰਟੀ ਨਾਲ ਹੋ ਸਕਦਾ, ਬੀਜੇਪੀ ਨਾਲ ਹੋ ਸਕਦਾ ਜਾਂ ਦੂਜੀਆਂ ਪਾਰਟੀਆਂ ਦੇ ਨਾਲ ਹੋ ਸਕਦਾ। Governor ਦੇ ਨਾਲ ਸੂਬਾ ਸਰਕਾਰਾਂ ਦਾ ਇੱਟ ਖੜੱਕਾ ਲੱਗਦਾ ਚੰਗਾ ਨਹੀਂ ਲੱਗਦਾ ਹੈਗਾ। ਔਰ ਦੂਜੀ ਗੱਲ ਕਿ governor ਇੱਕ ਭਾਰਤ ਦਾ ਨੁਮਾਇੰਦਾ ਹੁੰਦਾ, ਉਹ ਇਕੱਲਾ ਪੰਜਾਬ 'ਚ ਤੇ governor ਹੀ ਲੱਗੇ। ਹੁਣ ਪੰਜਾਬ ਵਾਲੇ ਕੀ ਜਾਂ ਦਿੱਲੀ ਵਾਲੇ ਕਹਿੰਦੇ ਕਿ governor ਦੀ ਪੋਸਟ ਹੀ ਨਹੀਂ ਹੋਣੀ ਚਾਹੀਦੀ ਹੈਗੀ। ਯਾਰ ਇਹ ਕਿਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ? ਜੇ governor ਦੀ ਪੋਸਟ ਨਹੀਂ ਹੋਗੀ ਤਾਂ ਫਿਰ ਤਾਂ ਮਨਮਰਜ਼ੀਆਂ ਹੁੰਦੀਆਂ ਰਹਿਣਗੀਆਂ। ਫਿਰ ਕੱਲ੍ਹ ਨੂੰ ਕਹੋਗੇ ਰਾਸ਼ਟਰਪਤੀ ਦੀ ਪੋਸਟ ਨਹੀਂ ਹੋਣੀ ਚਾਹੀਦੀ, ਫਿਰ ਕਹਿਣਗੇ ਮੁੱਖ ਮੰਤਰੀ ਦੀ ਨਹੀਂ ਜ਼ਰੂਰਤ, ਫਿਰ ਕਹਿਣਗੇ ਪਾਰਟੀ ਪ੍ਰਧਾਨਾਂ ਦੀ ਜ਼ਰੂਰਤ। ਐਵੇਂ ਨਹੀਂ ਨਾ, ਸਾਰਾ ਕੁਛ ਆਪਣੇ ਹਿਸਾਬ ਦੇ ਨਾਲ ਚੱਲਦਾ। ਦੇਸ਼ ਦਾ ਜਿਹੜਾ ਸੰਵਿਧਾਨ ਬਣਿਆ ਸੀ ਉਹਦੀ ਵੀ ਤਾਂ ਸਾਨੂੰ ਕਦਰ ਕਰਨੀ ਚਾਹੀਦੀ ਨਾ, ਉਹ ਐਵੇਂ ਤਾਂ ਨਹੀਂ ਬਣਿਆ ਹੈਗਾ। ਪਹਿਲਾਂ ਉਹਦੇ 'ਚ ਡਰਾਫਟ ਕਮੇਟੀ ਬਣੀ ਹੈਗੀ ਆ, ਦੁਨੀਆ ਭਰ ਦੇ ਸੰਵਿਧਾਨ ਦੇਖੇ ਗਏ ਨੇ, ਫਿਰ ਜਾ ਕੇ ਫਾਈਨਲ ਹੋਇਆ, ਜਿਹਦਾ ਸਿਹਰਾ ਡਾਕਟਰ BR Ambedkar ਸਾਹਿਬ ਨੂੰ ਜਾਂਦਾ ਹੈਗਾ। ਤੇ ਆਪਾਂ ਇਹ ਤਾਂ ਨਹੀਂ ਕਹਿੰਦੇ ਕਿ governor ਪੋਸਟ ਹੀ ਕਰ ਦਿਓ, ਇਹਨਾਂ ਦਾ ਕੀ ਫਾਇਦਾ ਹੈਗਾ? Governor ਦਾ ਬਹੁਤਾ ਫਾਇਦਾ ਹੈਗਾ ਨੇ। ਫਿਰ ਜੇ governor ਤੇ ਫਿਰ ਸਹੁੰ ਕਿਹਨੂੰ ਮੁੱਖ ਮੰਤਰੀ ਸਹੁੰ ਕੌਣ ਚੁਕਾਇਆ ਕਰੂਗਾ? ਇਹ ਨਹੀਂ ਗੱਲ। ਹੁਣ ਚੰਗੀ ਗੱਲ ਹੈ ਕਿ ਜੇ gulab chand kataria ਸਾਹਿਬ ਔਰ ਅੱਜ ਗਏ ਹੈਗੇ ਨੇ, ਹਾਲਾਂਕਿ ਇਹ ਦੋਨਾਂ ਦੀ ਇੱਕੋ ਜਹਾਜ਼ ਵਿੱਚ ਗਏ। ਪਿਛਲੇ governor ਨੇ ਤੇ ਜਹਾਜ਼ ਲੈਣਾ ਹੀ ਬੰਦ ਕਰ ਦਿੱਤਾ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਮਿਹਣਾ ਮਾਰ ਦਿੱਤਾ ਸੀ ਕਿ ਗਾਲਾਂ ਵੀ ਸਾਨੂੰ ਕੱਢਦੇ, ਜਹਾਜ਼ ਵੀ ਸਾਡਾ ਵਰਤਦੇ ਹੈਗੇ ਨਾ। ਉਹਨਾਂ ਨੇ ਫਿਰ ਉਹਨਾਂ ਬਾਈ ਰੋਡ ਹੀ ਸਫ਼ਰ ਕਰਨਾ ਸ਼ੁਰੂ ਕਰ ਦਿੱਤਾ। ਪਰ ਇਹ ਤਾਂ governor ਨੇ ਆਂਦੇ ਹੀ ਕਹਿ ਦਿੱਤਾ ਸੀ ਕਿ ਮੈਂ ਜਾਊਂਗਾ, ਪੰਜਾਬ ਜਾਊਂ, ਜਾਣਾ ਵੀ ਚਾਹੀਦਾ ਹੈਗਾ, ਫੰਕਸ਼ਨਿੰਗ ਵੀ ਹੋਣੀ ਚਾਹੀਦੀ ਹੈਗਾ। ਪਰ ਡਾਇਰੈਕਟ ਜਿਹੜੀ ਮੀਟਿੰਗ ਇਹਨਾਂ ਨੇ ਵੀ ਕਰਨੀ ਸ਼ੁਰੂ ਕਰਤੀਆਂ ਹੈਗੀਆਂ।
ਪਹਿਲੀ ਦਫਾ ਹੈ ਕਿ ਕਿਸੇ ਗਵਰਨਰ ਨੇ ਪੰਜਾਬ ਦੇ ਜਿਹੜੇ ਪ੍ਰਬੰਧਕੀ ਸਕੱਤਰ ਜਾਂ ਸਕੱਤਰ ਰੈਂਕ ਦੇ ਅਧਿਕਾਰੀਆਂ ਦੀ ਮੀਟਿੰਗ ਕੀਤੀ ਹੈਗੀ। ਇਹ ਪਹਿਲੀ ਦਫਾ ਹੋਈ ਹੈ, ਇਸ ਤੋਂ ਪਹਿਲਾਂ ਨਹੀਂ ਹੋਈ। ਤੇ ਚੰਗੀ ਗੱਲ ਹੈ ਕਿ ਜੇ ਦੋਨੇ ਰਲ ਕੇ, ਪੰਜਾਬ ਦੇ ਰਾਜਪਾਲ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਕੱਠੇ ਚੱਲਦੇ ਹੈਗੇ ਨੇ, ਉਹਦੇ ਨਾਲ ਜਿਹੜੀ ਕਨਫਲਿਕਸ਼ਨ ਹੁੰਦੀ ਨਾ, ਜਿਹੜੀ ਤਣਾਅ ਹੁੰਦਾ ਜਾਂ ਇੱਕ ਦੋਨਾਂ ਦੇ ਵਿਚਕਾਰ ਜਿਹੜੀ ਭੜਕਾਹਟ ਜਿਹੀ ਜਾਂ ਵਿਤਕਰੇਬਾਜ਼ੀ ਹੋ ਜਾਂਦੀ ਆ, ਤਣਾਅ ਵੱਧ ਜਾਂਦਾ, ਉਹ ਘਟੇਗਾ। ਔਰ ਚੰਗੀ ਗੱਲ ਹੈ ਕਿ ਅੱਜ ਦੋਨੇ ਗਏ ਨੇ ਔਰ ਅੱਛੀ ਗੱਲ ਹੈ ਕਿ ਜੇ ਦੋਨਾਂ ਦੇ ਵਿੱਚ ਇੱਕ ਸੁਰ ਰਹਿੰਦੀ ਹੈਗੀ ਆ ਤੇ ਫਾਇਦਾ ਵੀ ਹੁੰਦਾ। aam aadmi party ਨੂੰ ਭਾਵੇਂ ਇਸ ਦਾ ਫਾਇਦਾ ਨਾ ਹੋਵੇ, ਪਰ aam aadmi party ਨੂੰ ਕੋਈ ਨੁਕਸਾਨ ਵੀ ਨਹੀਂ ਹੈਗਾ, ਪਰ ਫਾਇਦਾ ਪੰਜਾਬ ਨੂੰ ਹੈਗਾ। ਤੇ ਪੰਜਾਬ ਨੂੰ ਫਾਇਦਾ ਹੋਊਗਾ ਤੇ ਇਸੇ ਕਰਕੇ ਤੇ ਲੋਕਾਂ ਨੇ aam aadmi party ਦੀ ਸਰਕਾਰ ਚੁਣੀ ਹੈਗੀ ਨਾ। ਔਰ ਸਗੋਂ ਪੰਜਾਬ ਦੇ ਰਾਜਪਾਲ ਨੂੰ ਵਰਤਣਾ ਚਾਹੀਦਾ ਹੈਗਾ ਸੂਬਾ ਸਰਕਾਰ ਨੂੰ ਕਿ ਦੇਖੋ ਜੀ, ਤੁਸੀਂ ਜੋ ਚਿੱਠੀਆਂ ਸਾਨੂੰ ਲਿਖਦੇ ਹੋ ਤੇ ਇਹੋ ਚਿੱਠੀਆਂ ਇੱਕ ਅੱਧੀ ਉਹਨਾਂ ਨੂੰ ਵੀ ਪਾ ਦਿਓ ਦਿੱਲੀ ਵਾਲਿਆਂ ਨੂੰ ਕਿ ਪੰਜਾਬ ਦੀ ਨੁਮਾਇੰਦਗੀ ਕਰੋ, ਪੰਜਾਬ ਦੇ ਕਿੰਨੇ ਫੰਡ ਰੁਕੇ ਪਏ ਨੇ, ਸਾਡੇ ਨਾਲ ਕਿਉਂ ਵਿਤਕਰਾ ਕਰਦੇ? ਅਸੀਂ ਕਿਹੜੇ ਕਿਤੇ ਦੂਜੇ ਮੁਲਕ ਦੇ ਸੂਬਾ, ਇਹ ਤੇ ਭਾਰਤ ਦਾ ਵੀ ਸੂਬਾ ਜਿਹਨੇ ਆਪਣੀ ਲੋੜ ਪੈਣ ਤੇ ਛਾਤੀਆਂ ਤੇ ਗੋਲੀਆਂ ਖਾਂਦਾ, ਆਪਣੇ ਸਿਰ ਤੇ ਗੋਲੀਆਂ ਖਾਂਦਾ। ਅਸੀਂ ਤੇ ਪੰਜਾਬ ਦੀ ਹਿੱਕ, ਦੇਸ਼ ਦੀ ਹਿੱਕ ਤਾਣ ਕੇ ਖੜ੍ਹੇ ਹੈਗੇ ਨੇ। ਅਸੀਂ ਕਿਹੜੇ ਵੇਲੇ ਨਹੀਂ ਦੇਸ਼ ਦਾ ਸਾਥ ਦਿੱਤਾ ਹੈਗਾ? ਅਨਾਜ ਵੇਲੇ ਅਸੀਂ ਸਾਥ ਦਿੰਦੇ ਹਾਂ, ਦੇਸ਼ ਦੀ ਅੰਦਰੂਨੀ ਤੇ ਬਾਹਰੀ ਸੁਰੱਖਿਆ ਨੂੰ ਲੈ ਕੇ ਜਦੋਂ ਹਮਲੇ ਹੁੰਦੇ ਨੇ, ਸਾਡੇ ਮੁੰਡੇ ਸ਼ਹੀਦ ਹੁੰਦੇ ਨੇ, ਅੱਜ ਵੀ ਸ਼ਹੀਦ ਹੋ ਰਹੇ ਨੇ। ਘੱਟੋ ਘੱਟ ਇਸ ਲੈਵਲ ਦਾ ਗਵਰਨਰ ਦੇ ਨਾਲ ਰਾਬਤਾ ਬਣਾ ਕੇ ਭਾਰਤ ਸਰਕਾਰ ਨੂੰ ਸਗੋਂ ਠੋਕਣਾ ਚਾਹੀਦਾ ਕਿ ਤੁਸੀਂ ਭਾਰਤ ਸਰਕਾਰ ਵਾਲੇ ਸਾਡੇ ਨਾਲ ਕਿਉਂ ਵਿਤਕਰਾ ਕਰਦੇ ਹੋ, ਸਾਡੇ ਨਾਲ ਕਿਉਂ ਮਤਰੇਈ ਮਾਂ ਦਾ ਸਲੂਕ ਕਰਦੇ ਹੋ? ਘੱਟੋ ਘੱਟ ਜੇ ਕੁਝ ਦੇਣਾ ਨਹੀਂ ਆ ਤੇ ਮਤਰੇਈ ਮਾਂ ਦਾ ਸਲੂਕ ਤਾਂ ਨਾ ਕਰੋ। ਜਿਨ੍ਹਾਂ ਦੇ ਨਾਲ ਕਰਨ, ਜਿਨ੍ਹਾਂ ਨੇ ਹਾਲੇ ਤੱਕ ਦੇਸ਼ ਦੇ ਅਨਾਜ ਦੇ ਵਿੱਚ ਚਾਰ ਦਾਣੇ ਨਹੀਂ ਪਾਏ ਕਣਕ ਝੋਨੇ ਦੇ। ਕਈ ਸੂਬੇ ਇਹੋ ਜਿਹੇ ਜਿਨ੍ਹਾਂ ਨੇ ਸਰਹੱਦਾਂ ਤੇ ਰਹਿ ਕੇ ਉਹਨਾਂ ਦਾ ਇੱਕ ਵੀ ਮੁੰਡਾ, ਚਲੋ ਕਹਿਣਾ ਨਹੀਂ ਚਾਹੀਦਾ ਹੈਗਾ, ਲੇਕਿਨ ਕਦੀ ਵੀ ਕਿਸੇ ਨੇ ਦੇਸ਼ ਦੀ ਆਣ ਬਾਣ ਸ਼ਾਨ ਵਾਸਤੇ ਸ਼ਹਾਦਤ ਦਾ ਜਾਮ ਨਹੀਂ ਪੀਤਾ। ਦੇਸ਼ ਦਾ ਅਨਾਜ ਅਸੀਂ ਭਰਿਆ, ਸ਼ਹਾਦਤ ਦੇ ਜਾਮ ਅਸੀਂ ਪੀਤੇ ਨੇ, ਤੇ ਫਿਰ ਵੀ ਪੰਜਾਬ ਨੂੰ ਸਰਟੀਫਿਕੇਟ ਦੇਣੇ ਪੈਂਦੇ ਹੈਗੇ ਨੇ ਕੰਗਣਾ ਰਣੌਤ ਵਰਗੀਆਂ ਜਿਹੜੀਆਂ ਐਕਟਰਾਂ ਤੋਂ, ਹੈ ਨਾ। ਇਸ ਕਰਕੇ ਗਵਰਨਰ ਦਾ ਸਗੋਂ ਇਸਤੇਮਾਲ ਕਰਨਾ ਚਾਹੀਦਾ ਔਰ ਭਾਰਤ ਨੂੰ ਕਹਿਣਾ ਚਾਹੀਦਾ ਕਿ ਜੇ ਨਹੀਂ ਦੇ ਸਕਦੇ, ਘੱਟੋ ਘੱਟ ਮਤਰੇਈ ਮਾਂ ਵਾਲਾ ਸਲੂਕ ਤਾਂ ਨਾ ਕਰੋ, ਕਿਉਂਕਿ ਹੁਣ ਤੱਕ ਮਤਰੇਈ ਮਾਂ ਵਾਲਾ ਹੀ ਸਲੂਕ ਹੁੰਦਾ ਰਿਹਾ। ਪਰ ਜਿਹੜੀ ਅੱਜ ਤਸਵੀਰ ਆਈ ਹੈ, ਜੱਫੀਆਂ ਪਈਆਂ ਨੇ, ਚੰਗੀ ਗੱਲ ਹੈ ਕਿ ਜੱਫੀਆਂ ਇੱਦਾਂ ਹੀ ਪੈਣੀਆਂ, ਜੱਫੀਆਂ ਦੇ ਵਿੱਚ ਮਿਠਾਸ ਹੋਣੀ ਚਾਹੀਦੀ। ਜੱਫੀਆਂ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ ਨਾ, ਇੱਕ ਮੂੰਹ ਦਿਖਾਵੇ ਵਾਲੀ ਹੁੰਦੀ ਆ, ਲੋਕ ਲੱਜਾ ਵਾਲੀ ਹੁੰਦੀ ਆ, ਇੱਕ ਦਿਲੋਂ ਹੈਗੀ ਆ। ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਲੱਜਾ ਵਾਸਤੇ ਜੱਫੀ ਸੀ, ਮੂੰਹ ਦਿਖਾਵੇ ਵਾਸਤੇ ਸੀ ਜਾਂ ਫਿਰ ਦਿਲੋਂ ਜੱਫੀ ਸੀ। ਅਗਲੇ ਹਫਤੇ ਤੱਕ ਪਤਾ ਲੱਗ ਜੂਗਾ ਕਿ ਜੇ ਇਹਦੇ ਪੰਜਾਬ ਨੂੰ ਲੈ ਕੇ ਕੁਝ ਇਦਾਂ ਦਾ ਪੰਗਾ ਪੁੰਗਾ ਨਾ ਪਿਆ ਤੇ ਸਮਝ ਲਾਂਗੇ ਕਿ ਇਹ ਜਾਦੂ ਦੀ ਜੱਫੀ ਸੀ, ਤੇ ਜੇ ਪੰਗਾ ਪਿਆ ਫਿਰ ਕਹਾਂਗੇ ਕਿ ਲੱਜਾ ਵਾਲੀ ਆ ਜਾਂ ਮੂੰਹ ਦਿਖਾਵਾ ਵਾਲੀ ਜੱਫੀ ਸੀ।